ਲੋਹੜੀ ਦਾ ਤਿਉਹਾਰ ਲੋਕ ਬੜੀ ਬੇਸਬਰੀ ਨਾਲ ਉਡੀਕ ਕਰਦੇ ਨੇ। ਇਸ ਤਿਉਹਾਰ ਨੂੰ ਲੋਕ ਬੜੇ ਹੀ ਚਾਅ ਦੇ ਨਾਲ ਮਨਾਉਂਦੇ ਨੇ। ਜੇ ਗੱਲ ਕਰੀਏ ਤਾਂ ਇਸ ਤਿਉਹਾਰ ਦੇ ਮੌਕੇ ਲੋਕ ਗੱਚਕ ਰਿਉੜੀਆਂ ਖਾਂਦੇ ਨੇ, ਗੁੱਡੀਆਂ ਪਤੰਗ ਉਡਾਏ ਜਾਂਦੇ ਨੇ। ਜੇ ਗੱਲ ਕਰੀਏ ਗੱਚਕ ਰਿਉੜੀਆਂ ਦੀ ਤਾਂ ਗੱਚਕ ਰਿਉੜੀਆਂ ਬਹੁਤ ਹੀ ਸਵਾਦ ਬਣਦੀਆਂ ਨੇ ਤੇ ਲੋਕ ਇਸ ਨੂੰ ਬੜੇ ਹੀ ਪਿਆਰ ਨਾਲ ਖਾਂਦੇ ਨੇ। ਬੱਚੇ ਇਸ ਨੂੰ ਬਹੁਤ ਪਸੰਦ ਕਰਦੇ ਨੇ। ਜੇ ਗੱਲ ਕਰੀਏ ਤਾਂ ਤੁਹਾਨੂੰ ਅੱਜ ਉਸ ਦੁਕਾਨ ਤੇ ਲੈ ਕੇ ਆਏ ਹਾਂ, ਤਕਰੀਬਨ ਤੀਜੀ ਪੀੜ੍ਹੀ ਇਹ ਦੁਕਾਨ ਕਰ ਰਹੀ ਹੈ ਤੇ ਗੱਚਕ ਰਿਉੜੀਆਂ ਇੱਥੇ ਬੜੇ ਹੀ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਹੁੰਦੀਆਂ। ਜਿੰਨਾ ਹੀ ਦੇਖਣ 'ਚ ਵਧੀਆ ਲੱਗ ਰਹੀਆਂ ਨੇ, ਉਨੀਆਂ ਹੀ ਇਹ ਖਾਣ ਵਿੱਚ ਵੀ ਸਵਾਦ ਹੁੰਦੀਆਂ ਨੇ। ਸੋ ਦੁਕਾਨਦਾਰ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਵੱਖੋ ਵੱਖ ਤਰੀਕੇ ਦੇ ਨਾਲ ਇਹ ਸਮਾਨ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਗੁੜ ਵਾਲੀ, ਚੀਨੀ ਵਾਲੀ ਅਤੇ ਹੋਰ ਵੀ ਮਟੀਰੀਅਲ ਵਰਤਿਆ ਜਾਂਦਾ ਹੈ ਜੀ। ਕੀ ਨਾਮ ਹੈ ਤੁਹਾਡਾ ਜੀ?
ਵਿਜੇ ਕੁਮਾਰ ਜੀ।
ਸਭ ਤੋਂ ਪਹਿਲਾਂ ਤੇ ਲੋਹੜੀ ਵੇਲੇ ਜਿਹੜੀ ਗੱਚਕ ਲੋਕ ਪਸੰਦ ਕਰਦੇ ਨੇ, ਇਹ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਦੱਸੋ ਕਿ ਕਿੰਨਾ ਸਮਾਂ ਤੁਹਾਨੂੰ ਹੋ ਗਿਆ ਇੱਥੇ ਤੇ?
ਮੈਨੂੰ ਇੱਥੇ ਦੁਕਾਨ ਤੇ ਆਉਂਦੇ ਆ 55 ਸਾਲ ਹੋ ਗਏ। ਮੈਂ ਬਹੁਤ ਛੋਟਾ ਸਾਂ, ਦੁਕਾਨ ਤੇ ਆਉਣਾ ਸ਼ੁਰੂ ਕੀਤਾ ਸੀ ਆਪਣੇ ਡੈਡੀ ਨਾਲ, ਤੇ 55 ਸਾਲ ਹੋ ਗਏ। ਉਸ ਤੋਂ ਪਹਿਲਾਂ ਡੈਡੀ ਸੀ, ਉਸ ਤੋਂ ਬਾਅਦ ਪਹਿਲਾਂ ਮੇਰੇ ਦਾਦਾ ਜੀ ਸੀ, ਤੇ 80 ਸਾਲ ਪੁਰਾਣੀ ਦੁਕਾਨ ਹੋ ਚੁੱਕੀ ਹੈ ਜੀ।
ਸੋ ਕਿ ਕਿਹੜੀ ਕਿਹੜੀ ਗੱਚਕ ਤਿਆਰ ਕੀਤੀ ਜਾਂਦੀ ਹੈ ਜਾਂ ਕਿਹੜਾ ਸਮਾਨ ਇਸ ਲਈ ਵਰਤਿਆ ਜਾਂਦਾ?
ਤਿਲਾਂ ਵਾਲੀ ਗੱਚਕ ਗੁੜ ਦੀ, ਖੰਡ ਦੀ ਵਧੀਆ ਸਪੈਸ਼ਲ, ਮੂੰਗਫਲੀ ਵਾਲੀ ਗੱਚਕ ਵਧੀਆ ਸਪੈਸ਼ਲ, ਸੂਲ ਲੱਡੂ, ਗੁੜ ਦੀ ਰਿਓੜੀ, ਖੰਡ ਦੀ ਰਿਓੜੀ ਵਧੀਆ ਐ ਤੋਹਫਾ, ਸੌਫਟ ਵਧੀਆ ਦਿੱਤੀ ਜਾਂਦੀ ਹੈ।
ਸੋ ਦੇਖ ਰਹੇ ਕਿ ਬੜੇ ਹੀ ਦੇਖਣ 'ਚ ਸੋਹਣੀ ਵੀ ਲੱਗ ਰਹੀ ਹੈ, ਜਿੰਨੀ ਖਾਣ 'ਚ ਵੀ ਸਵਾਦ ਹੁੰਦੀ ਹੈ। ਤੇ ਕਿੰਨੇ ਕੁ ਗਾਹਕ ਆਈ ਵਾਰ ਤੁਹਾਡੀ ਵੇਟ ਕਰਦੇ ਨੇ ਕਿ ਅਸੀਂ ਤੁਹਾਡੀ ਦੁਕਾਨ ਤੋਂ ਹੀ ਗੱਚਕ ਲੈ ਕੇ ਜਾਵਾਂਗੇ?
ਦੇਖੋ ਜੀ, ਗਾਹਕ ਆਉਂਦਾ ਜਾਂਦਾ ਰਹਿੰਦਾ ਹੈ, ਗਾਹਕ ਆਇਆ ਗਿਆ, ਸੌਦਾ ਦਿੱਤਾ ਵਧੀਆ ਸਪੈਸ਼ਲ, ਤੇ ਚੱਲਦਾ ਰਹਿੰਦਾ ਸਾਰੀ ਦਿਹਾੜੀ ਗਾਹਕ।
ਕਿੰਨਾ ਸਮਾਂ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ?
10 ਦਿਨ ਪਹਿਲਾਂ ਸ਼ੁਰੂ ਹੋ ਜਾਂਦਾ ਕੰਮ ਜੀ। ਹਾਂ, ਉਂਝ ਤੇ ਗੱਚਕ ਜਿਹੜੀ ਹੈ ਉਹ ਦੀਵਾਲੀ ਨੂੰ ਲੈ ਕੇ ਤੇ ਲੋਹੜੀ ਤੱਕ ਗੱਚਕ ਬਣਦੀ ਰਹਿੰਦੀ ਹੈ, ਤੇ ਉਸ ਤੋਂ ਬਾਅਦ ਥੋੜ੍ਹਾ ਸਮਾਂ ਘੱਟ ਜਾਂਦਾ ਗੱਚਕ ਦਾ। ਹਾਂ।
ਜ਼ਿਆਦਾ ਪਸੰਦ ਕਿਹੜੀ ਲੋਕਾਂ ਨੂੰ?
ਜ਼ਿਆਦਾ ਪਸੰਦ ਮੂੰਗਫਲੀ ਵਾਲੀ ਗੱਚਕ ਵਧੀਆ।
ਮੂੰਗਫਲੀ ਵਾਲੀ ਗੱਚਕ।
ਮੂੰਗਫਲੀ ਵਾਲੀ ਗੱਚਕ।
ਸੋ ਇਹਦੇ ਵਿੱਚ ਕਿਹੜਾ ਕਿਹੜਾ ਮਟੀਰੀਅਲ ਕੀ ਕੀ ਪਾਇਆ ਜਾਂਦਾ?
ਇਹਦੇ ਵਿੱਚ ਮੂੰਗਫਲੀ, ਮੂੰਗਫਲੀ ਦੀ ਗਿਰੀ, ਗੁੜ ਤੇ ਦੇਸੀ ਘਿਓ ਪਾਇਆ ਜਾਂਦਾ ਹੈ।
ਇਹ ਦੇਸੀ ਘਿਓ ਤਿਆਰ ਹੁੰਦਾ?
ਹਾਂ, ਦੇਸੀ ਸੌਫਟ ਗੱਚਕ ਦੇਸੀ ਘਿਓ ਨਾਲ ਤਿਆਰ ਕੀਤੀ ਜਾਂਦੀ ਹੈ।
ਇਹ ਤੁਸੀਂ ਇੱਥੇ ਹੀ ਕੋਈ ਲੈਣ ਆਉਂਦੇ ਲੋਕ ਉਹਨਾਂ ਨੂੰ ਵੇਚਦੇ ਜਾਂ ਕੋਈ ਬਾਹਰ ਵੀ ਭੇਜਦੇ?
ਨਹੀਂ, ਮੈਂ ਸਿਰਫ ਰਿਟੇਲ ਵੇਚਣਾ ਜੀ, ਬਸ ਹੋਲਸੇਲ ਨਹੀਂ ਵੇਚਦਾ। ਆਪਣੀ ਦੁਕਾਨ ਸੇ ਸੌਦਾ ਵਧੀਆ ਤਿਆਰ ਕਰਨੇ ਆ ਬਸ।
ਹਾਂ। ਜਿਵੇਂ ਕਿ ਇਹ ਤੁਸੀਂ ਡੱਬਿਆਂ 'ਚ ਪੈਕ ਕੀਤੀ ਹੋਈ, ਇਹ ਕਿਹੜੀ ਗੱਚਕ ਹੈ?
ਇਹ ਤਿਲਾਂ ਦੀ ਗੱਚਕ ਹੈ, ਖੁਰਮਾ ਜੀ। ਹਾਂ, ਸੌਫਟ ਗੱਚਕ।
ਇਹ ਸਿਹਤ ਲਈ ਚੰਗੀ ਵੀ ਹੁੰਦੀ ਹੈ?
ਹਾਂ, ਫਸਟ ਕਲਾਸ। ਗੁੜ ਤੇ ਕੱਲ ਵੈਸੇ ਹੀ ਫਾਇਦੇਮੰਦ ਹੈ। ਹਾਂ, ਤੇ ਵਧੀਆ।
ਦੇਖਿਆ ਜਾਂਦਾ ਹੈ ਕਿ ਲੋਕ ਅਕਸਰ ਹੀ ਮਿਲਾਵਟੀ ਸਮਾਨ ਤਿਆਰ ਕਰਕੇ ਪੈਸੇ ਬਚਾਉਣ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਵੇਂ ਦਾ ਸਮਾਨ ਖਾਣਾ ਚਾਹੀਦਾ?
ਸਮਾਨ ਵਧੀਆ ਖਾਣਾ ਚਾਹੀਦਾ ਹੈ, ਬਿਲਕੁਲ ਵਧੀਆ ਖਾਣਾ ਚਾਹੀਦਾ ਹੈ। ਥੋੜ੍ਹਾ ਕਮ ਖਾ ਲਓ ਤੇ ਵਧੀਆ ਖਾਓ। ਹਾਂ, ਥੋੜ੍ਹਾ ਖਾਓ, ਵਧੀਆ ਖਾਓ। ਹਾਂ।
ਤੇ ਜਿਵੇਂ ਕਿ ਇਹ ਕਿਹੜੀ ਰਿਉੜੀਆਂ ਹੁੰਦੀਆਂ ਨੇ ਉਹ?
ਇਹ ਗੁੜ ਦੀਆਂ ਜੇ, ਆਹ ਪੈਕਟ ਹੈਗੇ ਜੀ, ਉਹ ਖੰਡ ਦੀਆਂ ਹੈਗੀਆਂ ਜੀ, ਪੈਕਟ ਲਾ ਲਓ। ਹਾਂ।
ਜ਼ਿਆਦਾ ਲੋਕ ਗੁੜ ਦੀ ਪਸੰਦ ਕਰਦੇ?
ਜ਼ਿਆਦਾਤਰ ਲੋਕੀ ਗੁੜ ਦੀ ਜ਼ਿਆਦਾ ਪਸੰਦ ਕਰਦੇ ਨੇ। ਲੋਕੀ ਸ਼ੂਗਰ ਕੋਲੋਂ ਜ਼ਿਆਦਾ ਪਰਹੇਜ਼ ਕਰਦੇ ਨੇ ਤੇ ਚੀਨੀ ਦੀਆਂ ਘੱਟ ਖਾਂਦੇ ਨੇ, ਬਹੁਤ ਜ਼ਿਆਦਾ ਗੁੜ ਖਾਂਦੇ ਨੇ।
ਜਿਵੇਂ ਤੁਸੀਂ ਆਪਣੇ ਪਰਿਵਾਰ ਦੀ ਤੀਜੀ ਪੀੜ੍ਹੀ ਲੱਗੇ ਹੋਏ ਹੋ, ਤਾਂ ਅਗਲੀ ਜਨਰੇਸ਼ਨ ਤੁਹਾਡੀ ਜਿਹੜੀ ਅਗਲੀ ਜਨਰੇਸ਼ਨ ਉਹ ਕੰਮ ਕਰਨਾ ਪੈਂਦੀ ਹੈ ਇਸ ਦੁਕਾਨ, ਇਸ ਕੰਮ 'ਚ ਪੈਣਾ ਚਾਹੁੰਦੀ ਹੈ?
ਨਹੀਂ, ਆਹ ਨਵੀਂ ਜਨਰੇਸ਼ਨ ਕੰਮ ਨਹੀਂ ਕਰਨਾ ਚਾਹੁੰਦੀ। ਉਹ ਬਸ ਨੌਕਰੀ, ਸੌਫਟ ਇੰਜੀਨੀਅਰ ਬਣਨਾ ਚਾਹੁੰਦੇ ਨੇ ਬਸ।
ਤੁਸੀਂ ਪਾਉਣਾ ਨਹੀਂ ਚਾਹੁੰਦੇ?
ਨਹੀਂ, ਅਸੀਂ ਕੰਮ 'ਚ ਪਾਉਣਾ ਵੀ ਨਹੀਂ ਚਾਹੁੰਦੇ। ਹਾਂ, ਪਾਉਣਾ ਵੀ ਨਹੀਂ ਚਾਹੁੰਦੇ।
ਸੋ ਲੋਕ ਆਪਣੇ ਪੁਰਾਣੇ ਵਿਰਾਸਤ ਨੂੰ ਸਾਂਭ ਕੇ ਰੱਖਣਾ ਚਾਹੁੰਦੇ ਨੇ, ਤੁਸੀਂ ਕਹਿੰਦੇ ਅਸੀਂ ਪਾਉਣਾ ਨਹੀਂ ਚਾਹੁੰਦੇ। ਕੀ ਲੱਗਦਾ ਕਿ ਅੱਗੋਂ ਕੰਮ ਘਟਦਾ ਜਾ ਰਿਹਾ ਤਾਂ ਨਹੀਂ ਪਾਉਣਾ ਚਾਹੁੰਦੇ?
ਹਾਂ, ਕੰਮ ਘਟਦਾ ਜਾ ਰਿਹਾ। ਲੋਕੀ ਜ਼ਿਆਦਾ ਚਾਂਪਾਂ, ਨਿਊਡਲ ਪਸੰਦ ਕਰਦੇ ਨੇ। ਹਾਂ, ਫਾਸਟ ਫੂਡ ਜ਼ਿਆਦਾ ਪਸੰਦ ਕਰਦੇ ਨੇ। ਇਸ ਕਰਕੇ ਗੱਚਕਾਂ ਤੇ ਕੰਮ 'ਚ ਨਵੀਂ ਪੀੜ੍ਹੀ ਨਹੀਂ ਕੰਮ 'ਚ ਪੈ ਰਹੀ, ਬਿਲਕੁਲ ਨਵੀਂ ਪੀੜ੍ਹੀ ਨਹੀਂ ਪੈ ਰਹੀ ਕੰਮ 'ਚ।
ਸੋ ਲੋਹੜੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਕਿਵੇਂ ਤਿਉਹਾਰ ਮਨਾਉਣਾ ਚਾਹੀਦਾ ਔਰ ਕਿਹੜਾ ਸਮਾਨ ਵਰਤਣਾ ਚਾਹੀਦਾ?
ਸਮਾਨ ਵਧੀਆ ਵਧੀਆ ਵਰਤਣਾ ਚਾਹੀਦਾ ਜੀ, ਤੇ ਵਧੀਆ ਖਾਓ, ਕੰਮ ਖਾਓ ਸਿੱਧੀ।
ਸੋ ਤੁਸੀਂ ਦੇਖਿਆ ਕਿ ਕਟੜਾ ਦੁੱਲੋ ਬਾਜ਼ਾਰ ਦੇ ਵਿੱਚ ਇਹ ਛੋਟੀ ਜਿਹੀ ਦੁਕਾਨ ਹੈ, ਤਕਰੀਬਨ ਤੀਜੀ ਪੀੜ੍ਹੀ ਇਹ ਜਿਹੜੀ ਦੁਕਾਨ ਚਲਾ ਰਹੀ ਹੈ ਤੇ ਇੱਥੇ ਵਧੀਆ ਤਰੀਕੇ ਨਾਲ ਗੱਚਕ ਰਿਉੜੀਆਂ ਤਿਆਰ ਕੀਤੀ ਜਾਂਦੀਆਂ। ਸੋ ਲੋਕਾਂ ਦੀ ਪਹਿਲੀ ਪਸੰਦ ਗੁੜ ਵਾਲੀ ਗੱਚਕ ਹੁੰਦੀ ਹੈ। ਸੋ ਲੋਕ ਬੜੇ ਹੀ ਚਾਅ ਦੇ ਨਾਲ ਇੱਥੇ ਇਸ ਦੁਕਾਨ ਦੀ ਗੱਚਕ ਨੂੰ ਉਡੀਕਦੇ ਨੇ। ਜਦੋਂ ਲੋਹੜੀ ਦਾ ਤਿਉਹਾਰ ਆਉਂਦਾ ਤਾਂ ਇੱਥੇ ਆ ਕੇ ਗੱਚਕ ਖਰੀਦਦੇ ਨੇ ਔਰ ਬੜੇ ਚਾਅ ਦੇ ਨਾਲ, ਸਵਾਦ ਨਾਲ ਖਾਂਦੇ ਨੇ, ਲੈ ਕੇ ਜਾਂਦੇ ਨੇ। ਕਿ ਜੇ ਦੇਖਿਆ ਜਾਵੇ ਤਾਂ ਦੇਸੀ ਘਿਓ ਦੇ ਨਾਲ ਇਹ ਜਿਹੜੀ ਗੱਚਕ ਹੈ, ਇਹ ਤਿਆਰ ਕੀਤੀ ਜਾਂਦੀ ਹੈ। ਔਰ ਇਹਨਾਂ ਦਾ ਕਹਿਣਾ ਕਿ ਜੇਕਰ ਖਾਣਾ ਹੈ ਤਾਂ ਵਧੀਆ ਸਮਾਨ ਦੀਆਂ ਚੀਜ਼ਾਂ, ਵਸਤੂਆਂ ਜਿਹੜੀਆਂ ਬਣੀਆਂ ਹੁੰਦੀਆਂ ਵਸਤਾਂ, ਉਹ ਖਾਣੀ ਚਾਹੀਦੀਆਂ ਹਨ।